ਕਾ ਮਨ ਮੋਰ ਸੰਤ ਰਾਮ ਨਾਮ ਹਿਰਦ ਮੇ ਤੋਲਾ ਸਭ ਸੰਸਾਰ ਅਵਰ ਤਿਆਗ ਵਿਸੈ ਜੰਜਾਲ ਕਾਮ ਤੁਮਿ ਕੈ ਸਭ ਕੋਇ ਮੁਖ ਦਰਗਹਿ ਸੋਏ। ਓ ਪਾਰ ਬਿਰਦਾ ਵਪਾਰ ਨਾਨਕ ਕਾ ਸਭ ਲਿਹਾਰੇ। ਨਾਨਕ ਤਿਸ ਸਾਧ ਸੇਵਾ ਵਡਭਾਗੀ ਪੈ ਸਾਧ ਸੰਗ ਹਰਿ ਕੀਰਤਨ ਕਰਿਆ ਗੁਰੂ ਤੇ ਸਾਧੂ ਰਾਖੈ ਹਮ ਹਰ ਗੁਰੂ ਰਬ ਚਾਖੈ ਓਟ ਗਈ ਸੰਤ ਦਇਆ ਸਭ ਸੁਖ ਨਾਮ ਤੇ ਪਾ ਮਿਰਤੈ ਕੋ ਜੀਵਾਲ ਰਹਾ ਭੂਖ ਕੋ ਦੇਵ ਆਧਾਰ ਭੂਖੇ ਕੋ ਦੇਵਤ ਆਧਾਰ। ਸਰਬ ਰਾਜਾ ਕੇ ਦੇਵ ਸਮਾਇ ਕੋ ਦੇਖਦਾ ਲੈ ਪਾਇ ਸਭ ਕਾ ਕਰਮ ਜੋਤ ਰੇ ਦੁਸਰ ਹੋਆ ਨ ਹੋ ਜਪ
ਅੱਛਾ ਗਿਆ ਪੱਖਾ ਕਾਹਨੂੰ ਬੰਦ
ਹਾਂ, ਲਾਈਵ ਚੱਲਿਆ ਹੈ?
ਜਪ ਸਤ ਤਪ ਤੇ ਚੋਜ ਨਿਰਮਲ ਕਰਨੀ।
ਹਾਂਜੀ।
ਲਾਈਵ ਲਾਇਆ
ਲਾਉਣ ਲੱਗਿਆ।
ਹਰ ਕਿਰਪਾ ਜਿਸ ਕੋ ਨਾਮ ਦੀਆ,
ਤੇ ਲਾਇਆ ਹੋਇਆ ਫਿਰ
ਨਾ, ਛੱਡ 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 ਛੱਡ।
ਨਾਮ ਸੋ ਜਨ ਨਿਰਮਲ ਥੀਆ। ਜਾ ਕੇ ਮਨ ਗੁਰਤੀ ਪ੍ਰਤੀਤ ਜਨ ਹਰ ਪ੍ਰਤੀਤ ਭਗਤ ਪਾਸਨੇ ਚਲੋ। ਜਾ ਕੈ ਹਿਰਦੈ ਕੋਇ ਸਚ ਸਚ ਕੀ ਸੱਚ ਤਾਗੇ ਸੱਚ ਸੱਚ ਸੱਚ। ਅਬਿਨਾਸੀ ਬ੍ਰਹਮ ਮੇਰਾ ਨਾਨਕ ਪ੍ਰੀਤ ਤੇਤੇ ਪੈ ਨਾਹੀ ਕੋਈ ਸਗਲ ਮਿਲੇ ਕੋ ਸੋਇ ਆਪੇ ਦੀਨਾ ਆਪੇ ਲਾਨੇ ਗੈਰ ਜਮਈ ਪੀਰ ਸੇ ਨਾ ਪਾਪ ਬ੍ਰਹਮ ਸੋ ਗੋਬਿੰਦ ਕਿਰਪਾ ਜਾਨ ਜਾਲੋ ਸੰਸਾਰ ਤੇ ਰੰਗ ਚੈਨ ਪਾਉ।
ਕੋਈ ਚੀਜ਼ ਲਿਆਇਆ ਜਾਂ ਥੱਲੇ ਰੱਖਣ ਲਈ ਇੱਥੇ।
ਸਿੱਧੇ ਕਰਦੇ, ਕੋਈ ਨਹੀਂ ਜਦੋਂ
ਨਾਨਕ ਕੈ ਮਨ ਹੋ ਲਗਾਓ ਮਨ ਸਾ ਪੂਰਨ ਸਰਨਾ ਜੋਗ ਜੋ ਕਰ ਪਾਇਆ ਸੋਈ ਹੋਵ। ਹਰਨ ਭਰਨ ਜਾ ਕੈ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣ ਹੋਰ।
ਉਸ ਹਿਸਾਬ ਨਾਲ ਰੱਖਾਂਗੇ ਬਸ ਠੀਕ ਆ।
ਅੰਦਰ ਮੰਗ ਸਾ ਜਾ ਕੇ ਸਭ ਥੋਰ ਸੁਨੇ ਕਾ ਤਾਕੈ ਰਾਜ ਮੈਂ ਰਾਜ ਜੋਗਨ ਜੋਗੀ ਤਾਸ ਮੈਂ ਰਸ ਰਸਨ ਭੋਗੀ ਧਿਆਨ ਤੇ ਕਮ ਕਾ ਸੋ ਪਾਇ ਨਾਮ ਤੇ ਕਿਰਪਾ ਕੇ ਨਾਮ ਸੰਪਾਰ ਜਾ ਕੇ ਲੀਲਾ ਕਿਉ ਤਰਾਹੇ।
ਉਹ ਚੈਨਲ ਕੀ ਆ?
ਸਗਲ ਦੇਵ ਬਾਜ ਬਾਜ ਸਗਲ ਜਨਮ ਕੇ ਜਾਣਾ ਕੋ ਸਗਲ ਕਰੋ ਆਪਣੇ ਸੋਚ ਸੁਮਤ ਗਿਆਨ ਧਿਆਨ ਜੰਦੇ ਜਨ ਦਾਸ ਨਾਮ ਤੇ ਅਗਰ ਸੇ ਸੋ ਗੁਰ ਮਰ ਜਾ ਕੋ ਬ੍ਰਹਮਾ ਜਨਮ ਮਰ ਫਿਰ ਆਵੇ ਜਾਏ। ਉਹ ਨਿਸ ਕੇ ਸਾਂਝ ਹੋਏ ਉਚ ਨੀਚ ਕੇ ਸਾਂਝ ਸਾਜ ਨਾਵੇ ਤੇ ਅਸਰ ਨਾਨਕ ਜਾਨ ਨਾਨਕ ਜਪ ਨਾਨਕ ਨਿਰਮਲ ਜਾ ਕੇ ਰਾਜ ਨਾਨਕ ਪੇ ਕਰੇ ਕਰ ਨਾਨਕ ਸਿਰ ਕੇ ਤੁਮ ਵਿਸ਼ਾ ਤੋਂ ਨਾਨਕ ਸੇ ਗੁਣ ਕਾ ਨਾਮ ਸੇ ਕਰੇ ਨਾਨਕ
Ashwani Sharma B K four G S.
B K
ਆਪਣੀ ਕਿਰਤ ਆਪੇ ਪਾਈ।
Four G S.
ਆਪਣੀ ਕਿਰਤ ਆਪੇ ਪਾਈ। ਹਰ ਸਭ ਕਾ ਤਿਸ ਕੇ ਸਭ ਤਿਸ ਕੇ ਠਾਉ ਜਪ ਜਪ ਸਿਵੈ ਨਾਨਕ ਹਰ ਨਾਮ।
ਨਹੀਂ ਮਿਲਦਾ।
ਨਾਨਕ ਤਾਰੇ ਸਗਲੇ ਜਗਤ,
ਮੈਨੂੰ ਆਪਣੇ WhatsApp ਤੋਂ ਸੈਂਡ ਕਰ।
satnam waheguru ਕਰਦੇ,
ਨਾਮ ਕੇ ਤਾਰੇ ਖਾਨ ਬ੍ਰਹਮੰਡ।
ਉਹ ਤੇਰੇ WhatsApp ਤੇ ਭੇਜਿਆ ਹੋਣਾ ਮੇਰੇ ਖਿਆਲ, ਦੇਖ WhatsApp check ਕਰ।
ਨਾਮ ਕੇ ਤਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਤਾਰੇ ਸੁਣ ਗਿਆਨ ਧਿਆਨ, ਨਾਮ
satnam waheguru ਲਾ ਵਿੱਚ।
ਨਹੀਂ ਨਹੀਂ, ਦੋ ਮਿੰਟ।
ਕੇ ਧਾਰੇ ਆਕਾਸ਼ ਪਤਾਲ, ਨਾਮ ਕੇ ਧਾਰੇ ਬੁੱਧੇ ਸਗਲ ਵਿਚਾਰ, ਨਾਮ ਕੇ ਧਾਰੇ ਚਲਿਆ ਸਗਲ ਪਵਨ, ਨਾਮ ਕਾ ਸਮੁੰਦਰ ਸਮੁੰਦਰ ਨਾਮ ਕੇ ਕਰਤੇ ਪਿਆਰ ਨਾਮ ਨਾਇ ਨਾਮ ਕੇ ਕਰਤੇ ਸੋ ਜਨ ਕਰ ਸਭ ਚਲੇ ਸਤ ਸਤਿ ਪ੍ਰਧਾਨ ਕਰਤੂਤ ਸਤ ਸਤ ਜਾ ਕੀ ਬਨ ਸਤ ਸਤ ਸਮਾਇ ਸਮਾਣੀ ਸਤ ਕਰਮ ਜਗ ਨੇ ਰਸਨੇ ਸਤ ਨੇ ਸੋ ਸਤ ਸਤ ਉਤਪੰਨ ਸਤ ਕਰਨੀ ਨਿਰਮਲ ਨਿਵਰਤੀ ਸਭ ਜਾਤੇ ਰਸਾ ਪਰੀ ਸਤ ਨਾਮ ਬੜਾ ਪੁਰਸ਼ ਨਿਸ਼ਕਾ ਸਤ ਨਾਨਕ ਵਸੈ ਪਾਈ।
ਆ ਆ। At the date at the date Ashwani ਕਰ।
ਸਤ ਤੇ ਜਮ ਜਾ ਕੈ ਪ੍ਰਵੇਸ਼ ਸਤ ਨਿਰਤ
ਹੂੰ ਹੂੰ
ਸਤ ਬਚਨ ਸਤ ਬਚਨ ਸਤ ਕਬੇ ਸਤ ਦੇ ਸਤ ਤੇ ਜਮ ਜਾ ਕੈ ਪ੍ਰਵੇਸ਼ ਸਤ ਸਤ ਜੈ ਕੋਈ ਨਾਮ ਜਪ ਸਤ ਸਤ ਹੋਇਆ ਸਤਿ ਸਤ ਸਤ ਤੇ ਤਤ ਕਲੀ ਉਪਾਤੇ ਕਰਤਾ ਕਰ ਵਿਸ਼ਾਸ ਭਗਤ ਏਕ
ਉਧਰ ਠੀਕ ਹੈ।
ਕਲੈਰਿਟੀ ਨਹੀਂ ਆਈ
ਆਕਾਰ।
ਹੂੰ
ਜਿਸ ਕੀ ਸੇ ਸੁ ਕਰਨ ਹਰ ਆਪਣਾ ਗੁਰ ਕਾ ਤੇ ਕਾ ਕਰਤੇ ਕੇ ਮਸਤ ਜਾਣਾ ਤੇ ਜੋ ਜੋ ਕਰ ਸੋ
ਤੇ satnam waheguru ਲੱਭ ਕੇ ਦੇਖ।
ਨਹੀਂ ਨਹੀਂ, ਆਹੀ ਆ, ਕਲੈਰਿਟੀ ਨਹੀਂ ਆ ਰਹੀ ਮੈਂ ਕਿਹਾ।
ਨਾਨਕ ਹੋਤ ਕਰ ਸੋ ਕੇ ਸੰਤ ਸੁਖੇ ਸਵਾਜੀ ਬੂਝਾ ਗੁਜ਼ਾਰਾ ਸਾਥ ਕਰ
ਮੈਂ ਕਿਹਾ satnam waheguru ਲੱਭ ਕੇ ਦੇਖ ਅੱਗੇ ਤੋਂ।
ਨਹੀਂ ਨਹੀਂ, ਆਹ ਦੇਖੋ ਨਾ, ਆਹੀ ਚੱਲਦਾ ਪਿਆ, ਇੱਥੇ ਦਾ ਹੀ ਆ।
ਮੈਂ ਤੇਰੀ ਗੱਲ ਸਮਝ ਗਿਆ, ਮੈਂ ਕਿਹਾ ਇੱਕ satnam waheguru ਲੱਭ ਕੇ ਦੇਖ।
ਹਾਂਜੀ।
ਕਾ ਸੇ ਸੋ ਕਰ ਜੰਤੇ ਮੰਗੇ
ਕਿਦਾਂ ਲਿਖ ਕੇ ਦੇਖਾਂ?
ਹਾਂ।
ਲਾਗੇ ਕਰ ਜੋ ਕੀਰਤਨ ਕਰ ਸਤ ਨਾਮ ਸਤ ਸਤ
ਤੁਹਾਡੇ ਵਾਲਾ ਨਹੀਂ ਹੈਗਾ ਇਹ, ਤੁਹਾਡਾ ਚੈਨਲ ਹੋਰ ਆ।
ਆਹੋ ਹੀ ਕਹਿ ਰਹਾ ਹੂੰ।
ਹਾਂਜੀ, ਇਹ ਹੋਰ ਚੈਨਲ ਆ।
ਹੈ ਪੇ ਸਤਿਨਾਮ ਹੋਏ ਤੇ ਸਤ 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 ਸਤ
ਇਹ ਫੇਸਬੁੱਕ ਤੋਂ ਸ਼ਾਇਦ।
ਨਹੀਂ ਨਹੀਂ, YouTube ਦਾ ਹੀ ਆ।
ਸਤ ਸੇਦਾ ਦਸ ਸਤ ਸਤ ਏਕ ਹਾਰ ਨਾਮ ਸਤ ਸਤ ਧਿਆਵਨ ਹਾਰ ਆਪੇ ਸਤ ਸਤ ਜਪ ਸਤ ਸਤ ਪ੍ਰਭ
ਹਿਲਾਈ ਨਾ ਹੁਣ ਇਹਨੂੰ, ਇੱਦਾਂ ਹੀ ਰਹਿਣ ਦੇ, ਮੈਂ ਆਪ ਦਿਖਾ ਦਿੰਦਾ ਤੁਹਾਨੂੰ।
ਇਹ YouTube ਹੈ,
ਧਾਰੀ ਆਪੇ ਗੁਣ ਆਪੇ ਗੁਣਕਾਰੀ
ਹੂੰ।
ਇਹ YouTube ਤੇ ਆ।
ਸਤ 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 ਵਕਤਾ ਸਤ
ये वाला YouTube पे
ਹਾਂ,
ਸੰਤ ਸਤ ਸਾਜਾ ਸੁਨਤਾ ਬੋਝਨ ਹਰ ਕੋ ਸਤ ਸਤ ਹੋਇ ਨਾਨਕ ਸਤ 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 ਹੋਇ ਸਤ ਹਿਰਦੈ ਸਤ ਸਰੂਪ ਹਿਰਦੈ ਜਿਨ ਮਾਨਿਆ ਕਰਮ ਕਰਮ ਤਿਨ ਮੂਰਤਿ ਜਨ ਜਾ ਕੈ ਜਗਤ ਸਤ ਹੋਇ ਸਤ ਗਿਆਨ ਤੇ ਮਨ ਕੋਲ ਰਹਿ ਕੈ ਤੇ ਭੋਗੇ ਕੋ ਸੰਤ ਨਿਸ਼ਚੈ ਗਤੀ ਸੁਨਾਸ ਬਾਨਾ।
ਨਹੀਂ ਡਿੱਗ ਜਾਣਾ।
ਬਸਤ ਮਾਹਿਲੇ ਬਸਤ ਗਡਾਈ ਤਾ ਕੋ ਭਿੰਨ ਨਾ ਕਹਿ ਨ ਜਾਈ। ਬੂਝਾ ਬੁਝਨ ਹਰ ਦੇ ਨਾਰਾਇਣ ਫਿਰ ਨਾਮ ਕੇ ਦਾਸ ਕਾ ਸੇਵਕ ਕਰੇ ਪਾਈ ਖਾਸ ਕਾ ਸੇਵਕ ਬੁਝੈ ਠਾਕੁਰ ਕਾ ਸੇਵਕ ਠਾਕੁਰ ਕੋ ਸੇਵਕ ਹੈ ਮਨ ਕੀ ਠਾਕੁਰ ਕੇ ਸੇਵਕ ਨੇ ਕੀ ਠਾਕੁਰ ਕੇ ਸੇਵਕ ਸਭ ਕਾ ਸੇਵਕ ਸਭ ਸੇਵਕ ਸਭ ਜਹਾਂ ਸੇਵਕ ਕੇ ਆਪਣੇ ਕਰ ਸੋ ਸੇਵਕ ਸੇਵਕ ਸਾਥ ਸਾਥ ਮਾਰੇ ਆਪੇ ਜਨ ਕਾ ਪ੍ਰਗਟ ਆਪੇ
ਮੈਂ ਤੁਹਾਡੀ ਵੀਡੀਓ ਬਣਾ ਦੇਣੀ ਹੈ। ਮੈਂ ਤੁਹਾਡੀ ਵੀਡੀਓ ਬਣਾ ਰਹੀ ਹਾਂ। ਹੂੰ।
ਧੰਨਵਾਦ ਜੀ ਬਹੁਤ ਬਹੁਤ।
ਆਪ ਕੇ ਆਪੇ ਸਭ ਆਪੇ ਆਪੇ
ਤੁਸੀਂ ਇਹ ਨਹੀਂ ਕਹਿ ਸਕਦੇ ਮੈਂ ਪੀਤੀ ਨਹੀਂ।
ਮੂੰਹ ਕਰੋ ਬੜਾ ਸਾਫ ਆ ਨਾ, ਗਿੱਲਾ ਹੋਇਆ ਪਿਆ ਇੱਥੋਂ ਦੀ।
ਆਪਣੇ ਦਾਸ ਕੋ ਆਇਆ ਸਤ ਨਾਮ ਜਪਾਈ ਆਪਣੇ ਸੇਵਕੀ ਆਪਾ ਕਰ
ਰੁਮਾਲ ਕਿੱਥੇ ਆ?
ਅੱਛਾ,
ਸਾਰੇ
ਕਰਕੇ ਕਰਨੇ ਕੋਈ
ਮੁੱਛਾਂ ਕਰਕੇ
ਗਿੱਲੇ ਹੋਏ ਪਏ ਮੁੱਛਾਂ ਸਾਡੀਆਂ, ਸਾਰੇ ਗਿੱਲੇ ਮੁੱਛਾਂ ਹੋਈਆਂ ਪਈਆਂ ਪਾਣੀ ਨਾਲ ਸਾਡੀਆਂ।
ਨਾ ਸਭ ਸੇਵਕ ਹੋਣਾ ਤੁਸੇ ਸੇਵਕ ਸੇਵਕ ਕਰਤੇ
ਹਾਂਜੀ ਮਹਾਰਾਜ।
ਓਸ ਪੈ ਗਈ ਨਾ ਇੱਧਰ ਵੀ।
ਜੋ ਪ੍ਰਭ ਆਪਣੀ ਸੇਵਾ ਲਾਇ ਨਾ ਸੋਚੈ ਤੇ ਕੋ ਚਾਰ ਨਸੀ ਕੀ ਜਿਨੇ ਕਰ ਠਾਕੁਰ ਸੰਕਰ ਵਸੇ ਕੋ ਹਸਤਾ ਸਾਥ ਸਾਥ ਕਾ ਸਾਥ ਕਾ ਕਾ ਸੇਵਾ ਕਰ ਕਰ ਹਰ ਕੋ ਮੰਗੈ ਮਹਾਂਪੁਰਖ ਸੰਗ ਪੰਥ ਕੇ ਕਰ ਕਰ ਕੇ ਲਾਏ ਲਾਗੇ ਕੋਈ ਕਰ ਕਰ ਮਨ ਪਰੇ ਕਾਹੇ ਸੋਏ ਕਰ ਕਰ ਨਾਮ ਸਭ ਨਾਮ ਜਾਣੀ ਬਾਰ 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 ਕੋ ਕੇ ਪ੍ਰਿਯ ਕੋ ਸਭ ਨਾਮ ਤੁਮ ਸੰਸਾਰ ਤੇ ਸਭ ਨਾਮ ਦੇ ਕਾਰਾ ਆਪਣੇ ਨਾਮ ਕਾ ਨਾਮ ਰੂਪ ਨਾਮ ਨਾਮ ਸੁਖਾ ਨਾਮ ਕਾ
ਇਹ ਨਵੇਂ ਲਿਆਂਦੇ ਆ। ਇਹ ਨਵੀਂ ਫੈਮਿਲੀ ਆਈ ਹੈ ਸ਼ਾਇਦ।
ਕੌਫੀ ਪੀ ਲਓ।
ਸਮ ਨਾਮ ਰਸ ਤੇ ਕਰਨੇ ਮੁਕਤ ਨਾਮ ਨਾਮ ਸਭ ਤੋਂ ਨਾਮ ਸਭ ਬੋਲੋ ਜਸ ਦੇ ਬਾਦ ਰਾਤ ਪ੍ਰਭ ਆਪਣੇ ਜਨ ਕੀਨੀ ਦਾਤ।
ਹੂੰ।
ਕਰੇ ਭਗਤ ਆਪ ਸਦਾ ਸਤ ਹੋ ਹੋ ਤੇ ਹੋ ਸਭ ਹੋ ਕੇ ਨਾਮ ਤੇ ਨਾਮ ਤੇ ਸਭ ਤੇ ਆਪਣਾ ਦਰ ਮਾਤਾ ਸਭ ਸਭ ਕੋ ਨਾਮ ਤੇ ਕੋਈ ਮਨ ਮੇਰੇ ਤਿਨ ਕੀ ਓਟ ਮਾਤਾ ਆਪਣਾ ਕਰਿਆ ਦੇ ਜਿਨ ਆਪਣਾ ਤੋਂ ਠਾਕੁਰ ਕਾ ਕਾ ਸੋ ਕਰ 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 ਕੀ ਕਰਨ ਕਰ ਸੁੰਦਰ ਭਾਵੇ ਸੇ ਕਰ ਸਭ ਆਪ ਔਰ ਸਿਆਣ ਸਗਲੀ ਛਾੜ ਤਿਸ ਜਨ ਕੀ ਤੂੰ ਸੇਵਾ ਲਾਗ ਆਵ ਜਾਨ ਹੋਵੀ ਤੇ ਆਪਣਾ ਤਿਸ ਪੁੱਜ ਨਾਨਕ ਜਨ ਕੇ ਪੁੱਜ ਸਤ ਸਤਿਗੁਰ ਜਿਨ ਜਾਣਿਆ ਸਤਿਗੁਰ ਤਿਸ
ਆਓ ਜੀ।
ਉਧਰ ਤਾਂ ਨਹੀਂ ਬਾਊ ਜੀ ਭੇਜਣੀ ਹੈ ਨਾ ਵਿੱਚ ਵਿੱਚ ਚੰਗਾ ਵੀ ਨਹੀਂ ਲੱਗਦਾ ਨਾ।
ਨਮੋ। ਤਿਸ ਕੈ ਸੰਗ ਸਗਲ ਉਤਰੈ ਨਾਨਕ ਹਰ ਗੁਣ ਗਾਵ ਕਰੀ। ਸਤਿਗੁਰ ਤੇ ਕੀ ਕਰਤਾ ਹੀਰਾ ਜਗਤ ਹਰ ਨਾਮ ਵਸਿਆ ਸਭ ਸਤਿਗੁਰ ਸੇ ਕੋ ਨਾਮ ਤੰਦੇ ਗੁਰ ਕਾ ਸੇ ਗੁਰ ਕਾ ਜੀ ਸੋ ਜੀ ਸੇ ਹਰ ਪਾਸ ਹੋਇ ਨਾਮ ਸਤਿਗੁਰ ਸੇ ਗੁਰ ਨਾਮ ਸਮਾਇ। ਨਾਨਕ ਸਤਿਗੁਰ ਸੇ ਕੋ ਸਾਧਨੀ ਨਾਮ ਸਮਰੈ। ਗੁਰ ਕਬੀਰ ਸੇ ਪਿਆ ਕੀਤਿਆ ਜਮਨ ਮੈਂ ਹਰ ਕੋ ਪਤ ਜਾਵੇ ਹਰ ਹਰ ਨਾਮ ਦਰ ਰਸ ਭਾਵੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਨ ਸੇਵਕ ਕੇ ਕਾਰਜ ਰਾਸ। ਜਿਹੜਾ ਕਰਤ ਵਣੇ ਕਾਮੀ ਨਿਰਭਉ ਪ੍ਰਭ ਸੁਆਮੀ ਆਪਣੀ ਕਿਰਪਾ ਦ੍ਰਿਸ਼ਟ ਆਪ ਕਰੇ ਨਾਮ ਕੋ ਸੇਵਕ ਗੁਰ ਕੀ ਮਤ ਲੈ ਬੇਸ ਸੇ ਗੁਰ ਕਾ ਗੁਣ ਗਾਣੇ ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ ਸੋ ਸਤ ਕੇ ਹਿਰਦੈ ਹਰ ਨਾਮ ਸਵਾਰ। ਗੁਰ ਕੋ ਜਾਓ ਸਭ ਜਾਨ ਜੋਇ ਜੀ ਕਰ ਰਤਾ ਆਠ ਪਹਿ ਪ੍ਰਭ ਆਠ ਪਹਿਰ ਪਾਰਬ੍ਰਹਮ ਰੰਗ ਰਤਾ ਬ੍ਰਹਮ ਆਪ ਬ੍ਰਹਮ ਜਨ ਜਨ ਮੈਂ ਪਾਰਬ੍ਰਹਮ ਏਕੈ ਆਪਣੇ ਕਰਕੇ ਆਪ ਸਹਿ ਸਹਿ ਪ੍ਰਿਆ ਮੈਂ ਜਨ ਕੈਸਾ ਗੁਰ ਬਡਭਾਗੀ ਪਾਈ। ਸਭਾ ਦਸ ਪੇਖ ਸੁਨੇ ਪਾਸ ਚਰਚਾ ਤੇ ਮੈਂ ਤੋ ਪੇਟ ਸਗਰਾ ਗੁਰ ਆਪ ਸੁ ਤੇ ਗਏ ਸੁ ਕਾ ਬਚਨ ਕਰਨਾ ਗਾਨੀ ਸੰਤ ਮਨ ਸੰਤ ਬਾਤ ਪੁੱਤਰ ਨੇ ਪੂਰਾ ਬਰਕਤ ਮਾਨ ਤੇ ਤੇ ਕਹ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਭਗਤ ਤਲੇ ਮਿਲਾਏ। ਜੇ ਬਾਈ ਕੋ ਸੁਤਨੇ ਸਤਪੁਰਖ ਕੋ ਮਿਲੇ ਤਾਹੂ ਬੋਲ ਕੋ ਜੇ ਪ੍ਰਣ ਅਗਮ ਗੋਚਰ ਪ੍ਰਭ ਨਿਰਵਾਣੀ ਨਿਰਾਹਾਰ ਨਿਰਵੈਰ ਸਦਾ ਤਾਕੇ ਕੀਮਤ ਨ ਪਾਇ ਅਨਪਲ ਗੁਣ ਕਰੈ। ਚਰਨ ਕਮਲ ਹਿਰਦੈ ਸਮਰੈ ਸਦਾ ਸਭ ਬਲਿਹਾਰੀ ਸਤਿਗੁਰ ਆਪਣੇ ਨਾਨਕ ਜਿਸ ਤੁਧ ਪਾਵੈ ਸਭ ਪ੍ਰਭ ਜਪਨੇ ਹੋ ਜਿਸ ਪਾਵੈ ਜਿਨ ਕੋਇ। ਅਮਰ ਪੀਵੈ ਅਮਰ ਸੋਇ ਉਸ ਲੇਖਾ ਨਹੀਂ ਕਦੇ ਨਾ ਜਾ ਕੇ ਮਨ ਕੋਈ ਤੇ ਗੁਣ ਕਾ ਸਾਥ ਕਰ ਹਰ ਕਮਲ ਲੈ ਸਤ ਉਪਦੇਸ਼ ਤੇ ਕੁ ਨਾਮ ਮਾਇ ਕਥਨ ਲੇਖ। ਮਨ ਮੈਂ ਰਖੈ ਹਰ ਹਰ ਏਕ ਅੰਧਕਾਰ ਦੀ ਪ੍ਰਗਾਸ। ਨਾਨਕ ਭਰ ਮੋਦ ਜੈ ਤਿਨਾਸੇ। ਆਤਮਾ ਖਾਨ ਬਟਨ ਕਾ ਦੁਖ ਨਾਟਕ ਜਨ ਮਨ ਕੋ ਮਦਨ ਦੇ ਪਾਇਆ ਪੂਰਨ ਦੇ ਪੋਤਰ ਕਾਨ ਕੋ ਹੈ ਭਗਤ ਸਰਬ ਬਿਆਨ ਨਾਮ ਤੇ ਖਾਨੇ ਦਾ ਸੀਤਾ ਸਤਿ ਕਾ ਪੈ ਸਾਥ ਜਪਨਾ ਮੁਰਾਰੀ।
ये अंदर लाइव चल रहा है।
ਹਿਤ ਪਾਈ ਤੂੰ ਚੁਕੇ ਪ੍ਰਮ ਗਵਨ, ਹਿਤ ਪਾਈ ਚੁਕੇ ਪ੍ਰਮ ਗਵਨ ਸੁਣਾ ਹਰ ਹਰ ਸ਼ਰਵਣ ਨਿਰਗੁਣ ਆਪ ਸਰਬ ਹੋਇ ਕਲਾ ਤਾਦੀ ਸਗਲੀ ਮੋਹਿ ਆਪਣੇ ਪ੍ਰਭਾਵ ਨੇ ਆਪਣੀ ਕੀਮਤ ਆਪੇ ਪਾਏ। ਹਰ ਪੁਨ ਆਪਣੀ ਕੀਮਤ ਆਪੇ ਪਰ ਹਬਿਨ ਦੂਜਾ ਨਹੀਂ ਕੋਈ ਸਰਨ ਦੇਖੋ ਸੋਇ ਪਰੋਤ ਕੋਤ ਰਵਿ ਰੂਪ ਰੰਗ ਕੇ ਪ੍ਰਗਾਸ ਹਰ ਜੈ ਸੰਗ ਰਚ ਰਚਨਾ ਆਪਣੀ ਕਰਤਾ ਅਨਕ ਵਾਰ ਨਾਨਕ ਬਲਿਹਾਰੀ ਸ਼ਲੋਕ। ਸਾਥ ਨ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨ ਸਾਰਸ ਕਰੀ। ਪੰਜ ਰਮੇ ਕਰੋ ਵਿਚਾਰ ਏਕ ਸਰਬ ਨਾਮ ਆਧਾਰ ਕੋ ਪਾਵ ਕੋ ਪਾਵ ਸਭ ਮੀਤ ਵਿਸਾਰੋ ਜਗ ਸਭ ਕਰਨ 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 ਹਰ ਬੰਦ ਕਿਉ ਤਨ ਸੰਤੋ ਹੋਵੇ ਪ੍ਰਭੂ ਆਸਾ ਜਗ ਕਰਨ ਮਨ ਜਗ ਏਕ ਆਸ ਨਾਮ ਗੁਣ ਮਾਹੇ ਸਰਬ ਰੋਗ ਨਾਨਕ ਜਾਏ।
बेके जगह भी कॉफी। वो कौन कॉफी रख के चला गया देखो।
ਜਿਸ ਤਨ ਕੋ ਚਾਰ ਕੁੰਟ ਉਠਾਵੇ ਸੋ ਤਨ ਹਰ ਸੇਵਾ ਤੇ ਪਾਵ ਹੈ। ਜਿਸ ਸੁਖ ਕੋ ਨਿਤ ਬਾਂਛੈ ਮੀਤ, ਸੋ ਸੁਖ ਸਾਧੂ ਸੰਗ ਪਰੀਤ।
ਦਿਓ।
ਜੀ ਸੋਭਾ ਕੋ ਕਾਇਆ ਭਲੀ ਭਾਂਤੀ ਸਾ ਸੋਭਾ ਪਧਾਰ ਕੀ ਸਨ ਸੁਭਾਈ ਰੋ ਨ ਜਾਇ ਰੋ ਮਿਟ ਹਰ ਕੋ ਲਾਇ।
ਮੈਂ ਕਿਸੇ ਨੂੰ ਨਹੀਂ,
ਹਰ ਨਾਮ ਜਪਨਾ ਦਰਗਹ ਪਰਵਾਨ।
ਮੈਂ ਬਥੇਰੇ ਲੋਕ ਦੇਖਣ ਡੇ ਆ।
ਮਨ ਪ੍ਰਬੋਧੋ ਹਰ ਕੈ ਨਾਇ ਦਾਦੀ ਧਾਤਾ ਬੈਠਾ ਤਾ ਕੋ ਬਿਘਨ ਲਾਗੈ ਕੋ ਜਾਕੈ। ਹਿਰਦੈ ਬਸੈ ਸੋਇ ਕਰਤਾ ਤੀ ਠੰਡਾ ਹਰ ਨਾਮ ਸਿਮਰ ਸਿਮਰ ਸਦਾ ਸੁਖ ਪਾਪੋ ਬੰਸਾ ਪੂਰਨ ਹੋਇਆ ਪਦ ਪਾਇਆ ਤਨ ਪ੍ਰਗਾਤ ਤਿਸ ਕਾ ਜਾਇ ਬਸਾ ਬਨਾਸੀ ਕੋ ਨਾਨਕ ਬਾਟੀ ਜਨ ਪਾਸੀ। ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਆਵਾ ਗਉਣ ਮਿਟੈ ਪ੍ਰਭ ਸੇਵਾ ਪਿਆਸਾ ਗੁਰਦੇਵ ਉਰਪ ਜਨ ਕੋ ਹੋਇ ਉਦਾਰ ਹਰ ਸਿਮਰਨ ਦਰ ਅੰਗੂ ਕਾਲ ਸੁਤਨਾ ਹਰ ਸਿਮਰ ਸਾਹਿਬ ਬਿਨ ਵਿਚਾਰੇ ਹਰ ਕੀ ਭਗਤ ਕਰ ਮਨ ਲਾਇ ਮਨ ਬਸਤ ਨਾਨਕ ਹਰ ਪਾਇ ਸੰਗ ਚਾਲੇ ਤਨ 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 ਕਿਆ ਲਟਾਵੇ ਮੂਰਖ ਮਨਾ ਸੋਤ ਮੀਤ ਕਮਲ ਬੰਤ ਇੰਤੇ ਕੋ ਤੂੰ ਕਮ ਸਾਤਾ ਰਾਜਾ ਮਾ ਵਿਸਾਰ। ਇਨ ਤੇ ਕਹੋ ਕਵਨ ਛੁਟਕਾਰਾ ਸਹਸਤੀ ਰਥ ਸਵਾਰੀ ਝੂਠਾ ਡੰਪ ਝੂਠ ਪਾਸਾਰੀ ਜਿੰਦੀ ਤਿਸ ਬੁਝਾ ਨਾ ਵਿਕਾਨਾ ਨਾ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤੁ ਲੈ ਆਨ ਭਗਤ ਬਿਨਾ ਡੋਬੇ ਸਨ ਹਰ ਕੀ ਭਗਤ ਕਰੋ ਮਨ ਨਿਤ ਨਿਰਮੋਹ ਤੁਮਾਰੋ ਤੇ ਚਰਨ ਕਮਲ ਰਾਖੋ ਮਨ ਮਾਹੇ। ਜਨ ਜਨ ਕੇ ਕਲਿ ਜਾਹੇ ਆਪ ਜਪੋ ਅਵਰਾ ਨਾਮ ਜਪਾਵੋ। ਸੁਨਤ ਕਹਿਤ ਰਹਿਤ ਗਤ ਪਾਉ ਸਾਸੋ ਤਹ ਸੋ ਨਾ ਹੋ ਸਸ ਹੈ ਸਹਿਜ। ਸਾਰ ਕੋ ਸਤਾ ਕੋ ਨਾਮ ਸਹਿ ਪੈ ਨਾਨਕ ਗੁਣ ਗਾਉ ਗੁਣ ਗਾਉ ਤੇਰੇ ਉਤਰ ਮੈਲ ਬਿੰਜਾਲ ਨਾਨਕ ਇਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਚੱਲਦਾ ਪਿਆ। ਉਹਨਾਂ ਦਾ ਆਪਣਾ ਚੱਲਦਾ, ਸਾਡਾ ਆਪਣਾ ਚੱਲਦਾ।
ਅਜ ਪਈ ਜਗ ਜਤ ਜਗ ਜਨ ਜਾਜੈ ਪ੍ਰਭ ਦਾਨ ਕਰ ਕਿਰਪਾ ਦੇਵੋ ਹਰ ਨਾਮ ਸਾਧਨ ਕੀ ਮੰਗੋ ਤੁਮ ਪਾਵੋ।
ਮੈਂ ਕਹਿ ਰਿਹਾ ਮੇਰਾ ਆਪਣਾ ਚੱਲਦਾ ਪਿਆ, ਤੁਹਾਡਾ ਆਪਣਾ ਚੱਲ।
ਮੈਂ ਸਦਾ ਪੁਰਸਾ ਸਾ ਪ੍ਰਭ ਕੇ ਗੁਣ ਗਾਵੋ। ਸਾ ਸਾ ਪ੍ਰਭ ਤਿਨਾ ਤੇ ਆਵ ਚਰਨ ਕਲ ਸੁ ਲਾਗਿਆ ਕੀ ਭਾਗ ਕਰੋ ਪ੍ਰਭ ਕੀ ਚਿੰਤੀ ਹੋਏ ਏਕ ਕੋਟ ਏਕੋ ਆਧਾਰ। ਨਾਨਕ ਮੰਗੈ ਨਾਮ ਪ੍ਰਭ ਸਾਰ ਪ੍ਰਭ ਕੀ ਦਿਸ਼ਟ ਮਨ ਸੁਖ ਹੋਇ ਰਸਤਾ ਹੋਇ ਪ੍ਰਭ ਸੋਇ ਨਾਨਕ ਨਾਮ ਰਤੇ ਸੁਖ ਹੋਇ। ਸੇਵਕ ਕੀ ਮਨਸਾ ਪੂਰੀ ਪਈ ਸਤਿਗੁਰ ਤੇ ਨਿਰਮਲ ਮਤ ਲਈ। ਜਨ ਕੋ ਪ੍ਰਭ ਹੋਇਓ ਦਿਆਲ ਸੇਵਕ ਕੀ ਨਮਸਕਾਰ ਨਿਹਾਲ। ਬੰਧਨ ਕਾਟ ਮੁਖ ਜਨ ਪਿਆ ਜਨਮ ਮਰਨ ਦੁਖ ਭਰਮ ਗਿਆ। ਇਸ਼ਕ ਪੁਨੀ ਸਰਦਾ ਸਭ ਪੂਰੀ ਰਬ ਰਿਆ ਸਤ ਸੰਗ ਜੋਈ ਜਿਸ ਕਾ ਸਤ ਹਿਰਦੈ ਲਾਏ। ਨਾਨਕ ਭਗਤੀ ਨਾਮ ਸਮਾਏ।
ਪਹਿਲੇ ਨਹੀਂ ਦੱਸਿਆ ਨਾ, ਪਹਿਲੇ ਦੱਸਿਆ ਨਾ ਵੱਖਰੀ ਗੱਲ ਸੀ।
ਸੋ ਕਿਉ ਬਿਸਰੈ ਜੇ ਕਾਲ ਨ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ, ਸੋ ਕਿਉ ਬਿਸਰੈ ਜੇ ਸਾਥੀ ਜੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ।
ਮੈਂ ਪਹਿਲੇ ਆਪਣਾ ਹੀ ਲਾਤਾ, ਮੈਂ ਆਪਣਾ ਪਹਿਲੇ ਚਲਾਤਾ।
ਸੋ ਕਿਉ ਬਿਸਰੈ ਜੇ ਅਗਰ ਮੈਂ ਰਾਖੈ ਗੁਰ ਪ੍ਰਸਾਦ ਗੁਰ ਬਿਰਲਾ ਲਾਖੈ। ਸੋ ਕਿਉ ਬਿਸਰੈ ਜੇ ਬਿਸਰੈ ਕਾਢੈ ਜਨਮ ਜਨਮ ਕਾ ਟੂਟਾ ਗਾਢੈ। ਗੁਰ ਪੂਰੈ ਕਰਤੇ ਹੈ ਬੁਝਾਇਆ ਪ੍ਰਭ ਆਪਣਾ ਮਨ ਗਿਆਨ ਤੇ ਆਇਆ। ਸਾਧਨ ਸਤ ਕਰੋ ਪਾਂ ਨਾਮ ਜਪ ਜਪੋ ਹਰ ਨਾਮ ਸਾਵ ਸਿਮਰ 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 ਸੁਖ ਪਾਵੋ। ਆਪ ਜਪੋ ਅਵਰ ਨਾਮ ਜਪਾਵੋ। ਭਗਤ ਪਾਇ ਤਰਿਆ ਸੰਸਾਰ ਬਿਨ ਭਗਤ ਕਰਮ ਹੋਸੀ ਪਿਆਰ ਸੋਇ ਕਲਿਆਣ ਸੋ ਮੈਂ ਨਾਮ ਗੁਰ ਜਾਤ ਹੋਇ ਵਿਸਰ ਸਰਬ ਦੁਖ ਨਾਸ ਨਾਨਕ ਨਾਮ ਜਪੋ ਗੁਰ ਸਾਧੂ ਕੀ ਇੱਕ ਤੇ ਨੇਮ ਰਖਿਆ
ਤੁਹਾਡੇ ਗਰੁੱਪ 'ਚ ਆਂਦਾ ਹੋਣਾ।
ਹਾਂਜੀ ਹਾਂਜੀ।
ਮਨ ਤਨ ਤੇ ਬਿਬੇਕ ਦਰਸ ਹੋਵੇ ਮਨ ਵਿਖੈ ਸਰਬ ਚਰਨ ਕੋਇ ਸਰਬ ਜਨਾਂ ਕੀ।
ਮੇਰਾ ਤਾਂ ਗਰੁੱਪ ਬਣਿਆ ਤੇ ਮੇਰਾ ਨਾਮ ਨਹੀਂ ਹੈ ਨਾ ਗਰੁੱਪ 'ਚ।
ਹਾਂਜੀ।
ਨਾਨਕ ਨਾਮ ਜਪੋ ਗੁਰ ਉਪਜੀ
ਮੇਰਾ ਨਾਮ ਨਹੀਂ ਹੈ ਨਾ ਗਰੁੱਪ 'ਚ।
ਓਕੇ।
ਕੀਰਤਨ ਜਪ ਮਨ ਤਨ ਤੇ ਪਰਨੇ ਨੇਤ ਪੇ ਦਰ ਸੁ ਪੈ ਮਨ ਵਿਸੈ ਸਾਧ ਜਨ ਸੋਇ ਭਗਤ ਜਨ ਕੇ ਮਨ ਪਰਵਾਨ ਹੋਏ
ਨਹੀਂ, ਇਦਾਂ ਕਿੱਦਾਂ ਹੋ ਸਕਦਾ? ਹੋਣਾ ਚਾਹੀਦਾ।
ਨਹੀਂ, ਡੈਡੀ ਦਾ ਨਾਮ ਮੇਰਾ ਨਹੀਂ।
ਸੋ ਕਰ ਸੰਗੋ ਸਵਾ ਏਕ ਬਾਰ ਦੂਜਾ ਕਰਦਾ ਗੁਰ ਪ੍ਰਸਾਦ ਨਾਮ ਜਪ ਲਿਆ ਤਾ ਕੀ ਕਹੀ ਨਾ ਜਾਏ ਦੂਰ, ਨਾਨਕ ਰਹਿਆ ਸਭ ਸਮਾਏ।
ਅੱਛਾ ਅੱਛਾ।
ਪ੍ਰਭ ਬਖਸ਼ੰਦ ਦੀਨ ਦਿਆਲ, ਭਗਤ ਵਛਲ ਸਦਾ ਕਿਰਪਾਲ। ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟ ਘਟ ਸਰਬ ਪਾਲ, ਆਪ ਪੁਰਖ ਕਾਰਨ ਕਰਤਾ, ਭਗਤ ਜਨ ਕੇ ਪ੍ਰਾਨ ਆਧਾਰ। ਜੋ ਜੋ ਜਪੈ ਸੋ ਹੋਇ ਪੁਨੀਤ, ਭਗਤ ਲਿਆ ਮਾਈ ਸ਼ਾਮ ਨਿਰਗੁਣ ਆਪ ਨੀਚੇ ਜਾਣ।
ਠੰਡ ਤੇ ਚੱਲਦੇ ਨਾ, ਹਜੇ ਬੰਦੇ ਨਹੀਂ ਸਾਰੇ ਪਹੁੰਚੇ।
ਨਾਨਕ ਤੁਮਰੀ ਸਰਨ ਪੁਰਖ ਭਗਵਾਨ ਸਾਹਿਬ।
ਜਿਨ੍ਹਾਂ ਦੇ ਕਰਮਾਂ 'ਚ ਉਹਨਾਂ ਪਹੁੰਚ ਜਾਣਾ,
ਹਾਂ।
ਅਨਗਰਾਜ ਭੋਗ ਵਡਿਆਈ ਹਰ ਕੇ ਨਾਮ ਕੇ ਕਥਾ ਮਨ ਭਾਈ ਗੋ ਭੋਜਨ ਕਾ ਪ੍ਰਸੰਗ ਤੇ ਰਸਨਾ ਜਪਦੀ ਹਰ ਹਰ ਭਾਈ ਸੋ ਪਾਣੀ ਸੋ ਬਤਨ ਮਨ ਹਿਰਦੈ ਵਸੈ ਪੂਰਨ ਗੁਰਮੰਤ ਸਾਧ ਸੰਗ ਸਭ ਨਿਵਾਸ ਹਰ ਸੁਖ ਨਾਨਕ ਪ੍ਰਗਾਸ।
ਜਿਨ੍ਹਾਂ ਦੇ ਕਰਮਾਂ 'ਚ ਹੈਗਾ ਸਵੇਰੇ ਛੇ ਵਜੇ ਬੈਠੇ ਪਏ ਆ ਉਹ। ਜਿਨ੍ਹਾਂ 'ਚ ਨਹੀਂ ਹੈਗਾ ਫਿਰ ਉਹ ਉਹਨਾਂ ਨੂੰ ਕੀ ਕਹਿਣਾ ਸੀ।
ਸਭ ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਜਾਪਤ ਕਰੀ।
ਚਲੋ ਮੈਂ ਬੰਦ ਕਰ ਦੇਣਾ ਫਿਰ ਕਿਉਂ।
ਜਬ ਅਕਾਰਿ ਕਰਨਾ ਦਿਖਤੇ ਤਾ ਪਾਪ ਤਬ ਕਹਤੇ ਹੋ ਤਜਾ ਤਾਰੀ ਆਪੇ।
ਹੂੰ।